ਕਹਿਣਾ ਹੁੰਨਾ ਕਿ ਪੰਜਾਬ ਨੂੰ ਕੱਚੀਆਂ ਸਰਕਾਰਾਂ ਨੇ ਨਹੀਂ ਬਰਬਾਦ ਕੀਤਾ ਜਿਹੜੀਆਂ ਪੰਜ ਸਾਲਾਂ ਵਾਸਤੇ ਅਸੀਂ ਚੁਣਦੇ ਹਾਂ। ਪੰਜਾਬ ਨੂੰ ਬਰਬਾਦ ਕੀਤਾ ਪੱਕੀਆਂ ਸਰਕਾਰਾਂ ਨੇ। ਤੇ ਬੜੇ ਦੱਲੇ ਨੇ ਪੰਜਾਬ ਦੇ ਜਿਹੜੇ ਉਹਨਾਂ ਦੱਲਿਆਂ ਦੇ ਥੱਲੇ ਰੱਖੇ ਵੇ ਨੇ, ਛੋਟੇ ਦੱਲੇ ਜਿਹੜੇ ਤੁਹਾਡੇ ਪੁੱਤਾਂ ਨੂੰ ਆ ਕੇ ਕਹਿੰਦੇ ਆ ਦਸ ਲੱਖ ਦੇ ਦਿਓ ਨੌਕਰੀ ਲਵਾ ਦਿੰਨੇ ਆ, ਪੰਜ ਲੱਖ ਦੇ ਦਿਓ ਨੌਕਰੀ ਲਵਾ ਦਿੰਨੇ ਆ। ਤੁਸੀਂ ਬਦਲੀ ਕਰਾਉਣੀ ਹੋਵੇ ਨਾ, ਕਿਸੇ ਟੀਚਰ ਨੇ ਕਰਾਉਣੀ ਹੋਵੇ, ਕਿਸੇ ਮਹਿਕਮੇ 'ਚ ਬਦਲੀ ਕਰਾਉਣੀ ਹੋਵੇ ਤਾਂ ਦੱਲਿਆਂ ਦੇ ਕੋਲੇ ਜਾਣਾ ਪੈਂਦਾ ਕਿ ਨਹੀਂ ਪੈਂਦਾ? ਇਹ ਦੱਲੇ ਫਿਰ ਰਹਿੰਦੇ ਕਿੱਥੇ ਆ? ਚੰਡੀਗੜ੍ਹ। ਚੰਡੀਗੜ੍ਹ ਦਾ ਨਾਂ ਬਦਲ ਕੇ ਦਲਾਲ ਗੜ੍ਹ ਰੱਖ ਦਿਓ। ਜੇ ਇਸ ਮੰਗ ਨਾਲ ਸਹਿਮਤ ਹੋ, ਇਹੀ ਸਾਡੀ ਮੰਗ ਆ ਕਿ ਚੰਡੀਗੜ੍ਹ ਦਾ ਨਾਂ ਦਲਾਲਗੜ੍ਹ ਰੱਖ ਦਿਓ। ਤੇ ਹਰ ਸੌਦਾ ਪੰਜਾਬ ਦਾ, ਮੈਂ ਕਹਿਣਾ ਤੁਸੀਂ ਕਤਲ ਵੀ ਕਰਦੇ ਹੋ ਨਾ ਤੇ ਜੇਲ੍ਹ 'ਚ ਦਸ ਲੱਖ ਰੁਪਈਆ ਪਾਓ, ਜਾ ਕੇ ਕੋਰਟਾਂ ਦੇ ਵਿੱਚ ਜਾ ਕੇ ਉੱਥੇ ਚੰਗੇ ਚੰਗੇ ਵਕੀਲ ਬੈਠੇ ਜਿਹੜੇ ਕਹਿੰਦੇ ਆ ਪੈਸੇ ਲਿਆਓ ਤੇ ਕੀ ਆ ਜ਼ਮਾਨਤ ਕਰਾਓ। ਕਤਲ ਕੇਸਾਂ ਦੀਆਂ ਜ਼ਮਾਨਤਾਂ ਵੀ ਚੁਟਕੀਆਂ 'ਚ ਹੋ ਜਾਂਦੀਆਂ ਨੇ। ਤੁਸੀਂ ਤੁਹਾਨੂੰ ਕਿਹਾ ਜਾਂਦਾ ਬ੍ਰਹਮਾ ਵਿਸ਼ਨੂੰ ਮਹੇਸ਼, ਇੱਕ ਬ੍ਰਹਮਾ ਬਣਾਉਣ ਵਾਲਾ, ਠੀਕ ਹੈ, ਵਿਸ਼ਨੂੰ ਨੂੰ ਚਲਾਉਣ ਵਾਲਾ, ਤੇ ਸ਼ਿਵਜੀ ਮਹੇਸ਼ ਜੀ ਨੂੰ ਕਹਿ ਦਿੰਦੇ ਆ ਉਹ ਡਿਸਟਰੋਇਰ ਆ, ਉਹ ਖਤਮ ਤਬਾਹ ਕਰਨ ਵਾਲਾ। ਸਾਡੇ ਪੰਜਾਬ ਨੂੰ ਚਲਾਉਣ ਵਾਸਤੇ ਕਾਨੂੰਨ ਵੀ ਇਹ ਬਣਾਉਂਦੇ ਆ, ਚਲਾਉਂਦੇ ਵੀ ਇਹ ਆ, ਤੇ ਉਹਨਾਂ ਨੂੰ ਤਬਾਹ ਵੀ ਇਹਨਾਂ ਨੇ ਕੀਤਾ, ਇਹ ਦੱਲਿਆਂ ਨੇ ਕੀਤਾ ਜਿਹੜੇ ਚੰਡੀਗੜ੍ਹ ਬੈਠੇ ਆ। ਉਹ ਤੇ ਨਾ ਦੀਵਾਲੀ ਦਬੂਲੀ ਤੇ ਕਦੇ ਤੁਸੀਂ ਨਾ, ਮੈਂ ਕਹਿਣਾ ਵੀ ਤਿੰਨ ਦਿਨ ਕਦੇ ਚੰਡੀਗੜ੍ਹ ਦੇ ਕਿਸੇ ਰੋਡ ਤੇ ਖੜ ਕੇ ਚੈੱਕ ਕਰਕੇ ਦੇਖੋ, ਗੱਡੀਆਂ ਲੱਦੀਆਂ ਜਾਂਦੀਆਂ ਗਿਫਟਾਂ ਦੇ ਨਾਲ। ਇੱਕ ਆਈਏਐਸ ਅਫਸਰ ਨੂੰ, ਇੱਕ ਡੀਸੀ ਲੈਵਲ ਦੇ ਨੂੰ ਤਾਂ ਜ਼ਿਲ੍ਹੇ ਦੇ ਵਿੱਚ ਲਾ ਲਓ ਕਰੋੜਾਂ ਦੇ ਗਿਫਟ ਇਕੱਠੇ ਹੁੰਦੇ ਆ। ਤੇ ਜਿਹੜੇ ਚੰਡੀਗੜ੍ਹ ਬੈਠੇ ਆ, ਮੇਰੇ ਖਿਆਲ 'ਚ ਜਿੰਨੀ ਤਨਖਾਹ ਸਾਰੀ ਉਮਰ 'ਚ ਕਮਾਉਣੀ ਆ, ਇੱਕ ਦਿਨ 'ਚ ਦੀਵਾਲੀ ਤੇ ਗਿਫਟ ਆ ਜਾਂਦੇ ਆ ਉਹਨਾਂ ਨੂੰ। ਹੁਣ ਸੇਵਕ ਸਾਡੇ ਜਿਹੜੇ ਹੈਗੇ ਆ ਤੇ ਨੌਕਰ ਨੇ, ਨੌਕਰਾਂ ਨੂੰ ਮੈਂ ਕੀ ਆ ਚੂਹੇ ਦੀ ਕੈਟਾਗਰੀ 'ਚ ਰੱਖਦਾ। ਇਹ ਚੂਹੇ ਨੇ ਜਿਹੜੇ ਚੂਹੇ ਸਭ ਤੋਂ ਵੱਧ ਫਸਲਾਂ ਦਾ ਨੁਕਸਾਨ ਕਰਦੇ ਆ। ਤੇ ਜਿਹੜੇ ਇਹ ਇਹ ਅਸੀਂ ਬਿੱਲੇ ਪਾਲਦੇ ਆ, ਜਿਹੜੇ ਦੁੱਧ ਦੀ ਕੀ ਆ, ਅਸੀਂ ਬਿੱਲੇ ਨੂੰ ਰੱਖ ਕੇ ਦੁੱਧ ਤੋਂ ਮਲਾਈ ਭਾਲਦੇ ਆ, ਪੰਜਾਬ ਨੂੰ ਵਸਦਾ ਵਸਦਾ ਦੇਖਣਾ ਚਾਹੁੰਦੇ ਆ। ਜਿਹੜੇ ਬਿੱਲੇ ਅਸੀਂ ਚੁਣ ਲੈਨੇ ਨਾ ਪੰਜ ਸਾਲ ਵਾਸਤੇ ਸਰਕਾਰਾਂ, ਇਹ ਫਿਰ ਕਿਹੜੇ ਹੁੰਦੇ ਆ ਬਿੱਲੇ? ਇਹ ਚੂਹਿਆਂ ਨਾਲ ਰਲ ਜਾਂਦੇ ਆ, ਤੇ ਚੂਹਿਆਂ ਨਾਲ ਰਲ ਕੇ ਫਿਰ ਹੱਟ ਦਾ ਕੀ ਬਾਨਾ ਬਾਣੀਏ ਦੇ ਵਿਚਾਰੇ ਦਾ, ਤਾਂ ਹੱਟ ਦਾ ਕੀ ਆ ਫਿਰ ਜੇ ਚੂਹਾ ਤੇ ਬਿੱਲਾ ਰਲ ਗਏ। ਅਸੀਂ ਤਾਂ ਹੀ ਕਹਿੰਦਾ ਸਾਡੀ ਕੁੱਤੀ ਚੋਰਾਂ ਨਾਲ ਰਲੀ ਵੀ ਆ। ਸੇਵਕ ਤੇ ਨੌਕਰ ਆਪਸ ਵਿੱਚ ਕੀ ਆ, ਘਿਓ ਖਿਚੜੀ ਨੇ। ਤੇ ਜਿਹੜੇ ਘਿਓ ਖਿਚੜੀ ਹੋ ਗਏ ਸਾਡੇ ਪੱਲੇ ਉਹਨਾਂ ਨੇ ਕੀ ਆਉਣ ਦੇਣਾ? ਮਲਾਈ ਬਿੱਲੇ ਨਹੀਂ ਆਉਣ ਦਿੰਦੇ, ਚੂਹੇ ਨੇ ਥੱਲੇ ਕੁਝ ਨਹੀਂ ਛੱਡਣਾ। ਇਹ ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ। ਜਿੱਦੇ ਪੰਜਾਬ ਦੀ ਬਰਬਾਦੀ ਦਾ ਇਤਿਹਾਸ ਲਿਖਿਆ ਜਾਣਾ ਨਾ ਕਟਹਿਰੇ ਦੇ ਵਿੱਚ, ਮੈਂ ਕਹਿੰਦਾ ਸਾਰੇ ਜਿੰਨੀ ਕੀ ਆ ਇਹ ਆਈਏਐਸ ਕਦੇ ਦੱਲਿਆਂ ਨਾਲ ਵਾਹ ਪਿਆ ਤੁਹਾਡਾ ਲਾਜ਼ਮੀ ਪਿਆ ਹੂ। ਤੇ ਦੱਲਿਆਂ ਦਾ ਗੜ੍ਹ ਕਿਹੜਾ? ਚੰਡੀਗੜ੍ਹ। ਇਸ ਗੱਲ ਨਾਲ ਸਹਿਮਤ ਹੋਏ ਤਾਂ ਸ਼ੇਅਰ ਕਰਿਓ। ਤੇ ਮੇਰੇ ਖਿਆਲ 'ਚ ਲਗਭਗ ਸਾਰਿਆਂ ਦਾ ਵਾਹ ਪਿਆ ਹੋਊ। ਤੇ ਜੇ ਤੁਸੀਂ ਉਹਨਾਂ ਦੱਲਿਆਂ ਦੇ ਨਾਲ ਕਿਸੇ ਸੌਦੇ ਦੇ ਵਿੱਚ ਭਾਈਵਾਲ ਰਹੇ ਹੋ ਤਾਂ ਸ਼ੇਅਰ ਨਾ ਕਰਿਓ, ਪਰ ਜੇ ਉਹਨਾਂ ਦੀ ਲੁੱਟ ਦੇ ਸ਼ਿਕਾਰ ਹੋਏ ਹੋ ਤੇ ਕੱਲਾ ਕੱਲਾ ਪੰਜਾਬ ਦਾ ਬਸ਼ਿੰਦਾ ਉਸ ਲੁੱਟ ਦਾ ਸ਼ਿਕਾਰ ਹੋਇਆ। ਤੁਹਾਡੇ ਪੁੱਤ, ਤੁਹਾਡੀਆਂ ਫਸਲਾਂ, ਤੁਹਾਡੀਆਂ ਨਸਲਾਂ, ਤੁਹਾਡੇ ਪਾਣੀ, ਸਾਰਿਆਂ ਦੇ ਸੌਦੇ ਕਿੱਥੇ ਹੋਏ ਆ? ਉਸੇ ਗੜ੍ਹ 'ਚ ਹੋਏ ਆ। ਗੜ੍ਹ ਕੀ ਹੁੰਦਾ? ਜਿਹਦੇ ਵਿੱਚ ਜਾ ਕੇ ਕੀ ਆ ਸੁਰੱਖਿਅਤ ਰਿਹਾ ਜਾਂਦਾ, ਕਿਲੇ ਨੂੰ ਕਿਹਾ ਜਾਂਦਾ ਗੜ੍ਹ। ਉਹ ਕਿਲਾ ਬਣਿਆ ਪਿਆ ਓਏ ਚੰਡੀਗੜ੍ਹ।
ਜਿੱਥੇ ਪੰਜਾਬ ਦੀ ਕਿਸਮਤ ਦਾ ਸੌਦਾ ਹੋਇਆ, ਪੰਜਾਬ ਦੀ ਹਰ ਚੀਜ਼ ਦਾ ਸੌਦਾ ਕਿੱਥੇ ਹੋਇਆ ਉੱਥੇ। ਤੇ ਵੇਚਣ ਵਾਲੇ ਕੌਣ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰਦੇ ਆ। ਜਿਹੜੇ ਰਹਿ ਗਏ ਉਹ ਤੁਸੀਂ ਗਿਣਾ ਦਿਓ ਕਮੈਂਟ ਬਾਕਸ ਦੇ ਵਿੱਚ, ਤੇ ਜਿਹੜੇ ਸਹਿਮਤ ਹੋਏ, ਜੇ ਡਰਦੇ ਨਾ ਹੋਏ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਗੱਲ ਦਾ ਅਹਿਸਾਸ ਅੱਜ ਬਾਈ ਚਰਨਜੀਤ ਭੁੱਲਰ ਨੇ ਇੱਕ ਗੱਲ ਲਿਖੀ ਹੈ, ਉਹਨੇ ਦੱਸਿਆ ਕਿ ਇੰਡੀਅਨ ਅਵਤਾਰ ਸਰਵਿਸ ਕਿਹਾ ਦੱਲਿਆਂ ਨੂੰ। ਕਿਹੜੇ ਦੱਲੇ? ਆਈਏਐਸ ਅਫਸਰ ਜਿਹੜੇ ਹੈਗੇ ਆ। ਮੈਂ ਅਕਸਰ ਕਹਿਣਾ ਹੁੰਨਾ ਕਿ ਪੰਜਾਬ ਨੂੰ ਕੱਚੀਆਂ ਸਰਕਾਰਾਂ ਨੇ ਨਹੀਂ ਬਰਬਾਦ ਕੀਤਾ ਜਿਹੜੀਆਂ ਪੰਜ ਸਾਲਾਂ ਵਾਸਤੇ ਅਸੀਂ ਚੁਣਦੇ ਆ। ਪੰਜਾਬ ਨੂੰ ਬਰਬਾਦ ਕੀਤਾ ਪੱਕੀਆਂ ਸਰਕਾਰਾਂ ਨੇ, ਜਿਨ੍ਹਾਂ ਨੂੰ ਬਦਲਿਆ ਨਹੀਂ ਜਾ ਸਕਦਾ। ਇਹਦਾ ਪੰਜ ਸਾਲਾਂ ਬਾਅਦ ਬਦਲ ਲਾਂਗੇ, ਪਰ ਜਿਹੜੇ ਉਹ ਬੈਠੇ ਆ ਨਾ ਮਲਾਈ ਖਾਣੇ ਜਿਹੜੇ ਹੈਗੇ ਆ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਤੇ ਉਹਨਾਂ ਨੇ ਸਾਡੇ ਪੰਜਾਬ ਨੂੰ ਅਸਲ ਬਰਬਾਦ ਕੀਤਾ। ਤੇ ਬੜੇ ਦੱਲੇ ਨੇ ਪੰਜਾਬ ਦੇ ਜਿਹੜੇ ਉਹਨਾਂ ਦੱਲਿਆਂ ਦੇ ਥੱਲੇ ਰੱਖੇ ਹੋਏ ਨੇ, ਛੋਟੇ ਦੱਲੇ ਜਿਹੜੇ ਤੁਹਾਡੇ ਪੁੱਤਾਂ ਨੂੰ ਆ ਕੇ ਕਹਿੰਦੇ ਆ ਦਸ ਲੱਖ ਦੇ ਦਿਓ ਨੌਕਰੀ ਲਵਾ ਦਿੰਨੇ ਆ, ਪੰਜ ਲੱਖ ਦੇ ਦਿਓ ਨੌਕਰੀ ਲਵਾ ਦਿੰਨੇ ਆ। ਤੇ ਬਹੁਤ ਕੁਝ ਅੱਜ ਤੋਂ ਪਹਿਲਾਂ ਪੰਜਾਬ 'ਚ ਚੱਲਦਾ ਰਿਹਾ ਤੇ ਹੁਣ ਵੀ ਚੱਲ ਰਿਹਾ ਵਿੰਗੇ ਟੇਢੇ ਢੰਗ ਨਾਲ। ਤੇ ਹੁਣ ਵੀ ਕਿਹਾ ਕੀ ਜਾਂਦਾ, ਤੁਸੀਂ ਬਦਲੀ ਕਰਾਉਣੀ ਹੋਵੇ ਨਾ, ਕਿਸੇ ਟੀਚਰ ਨੇ ਕਰਾਉਣੀ ਹੋਵੇ, ਕਿਸੇ ਮਹਿਕਮੇ 'ਚ ਬਦਲੀ ਕਰਾਉਣੀ ਹੋਵੇ, ਤਾਂ ਦੱਲਿਆਂ ਦੇ ਕੋਲੇ ਜਾਣਾ ਪੈਂਦਾ ਕਿ ਨਹੀਂ ਪੈਂਦਾ? ਇਹ ਦੱਲੇ ਫਿਰ ਰਹਿੰਦੇ ਕਿੱਥੇ ਆ? ਚੰਡੀਗੜ੍ਹ। ਇਸੇ ਕਰਕੇ ਕਹਿਣਾ ਕਿ ਚੰਡੀਗੜ੍ਹ ਦਾ ਨਾਂ ਬਦਲ ਕੇ ਦਲਾਲ ਗੜ੍ਹ ਰੱਖ ਦਿਓ। ਜੇ ਇਸ ਮੰਗ ਨਾਲ ਸਹਿਮਤ ਹੋ, ਇਹੀ ਸਾਡੀ ਮੰਗ ਆ ਕਿ ਚੰਡੀਗੜ੍ਹ ਦਾ ਨਾਂ ਦਲਾਲਗੜ੍ਹ ਰੱਖ ਦਿਓ। ਤੇ ਹਰ ਸੌਦਾ ਪੰਜਾਬ ਦਾ, ਮੈਂ ਕਹਿਣਾ ਤੁਸੀਂ ਕਤਲ ਵੀ ਕਰਦੇ ਹੋ ਨਾ ਤੇ ਜੇਲ੍ਹ 'ਚ ਦਸ ਲੱਖ ਰੁਪਈਆ ਪਾਓ ਜਾ ਕੇ ਕੋਰਟਾਂ ਦੇ ਵਿੱਚ ਜਾ ਕੇ, ਉੱਥੇ ਚੰਗੇ ਚੰਗੇ ਵਕੀਲ ਬੈਠੇ ਜਿਹੜੇ ਕਹਿੰਦੇ ਆ ਪੈਸੇ ਲਿਆਓ ਤੇ ਕੀ ਆ ਜ਼ਮਾਨਤ ਕਰਾਓ। ਕਤਲ ਕੇਸਾਂ ਦੀਆਂ ਜ਼ਮਾਨਤਾਂ ਵੀ ਚੁਟਕੀਆਂ 'ਚ ਹੋ ਜਾਂਦੀਆਂ ਨੇ, ਕਿਉਂਕਿ ਜੁਡੀਸ਼ਰੀ ਜਿਹੜੀ ਕੀ ਆ ਅਖੀਰਲੀ ਟੇਕ ਜਿਹਤੇ ਰੱਖੀ ਬੈਠੇ ਆ, ਉਹਦੇ ਵਿੱਚੋਂ ਵੀ ਜ਼ਿਆਦਾਤਰ ਬੰਦੇ ਵਿਕਾਊ ਹੋ ਚੁੱਕੇ ਆ। ਬਾਈ ਚਰਨਜੀਤ ਭੁੱਲਰ ਨੇ ਜਿਹੜੀ ਗੱਲ ਕੀਤੀ ਉਹ 'ਚ ਕੀ ਆ ਗੱਲ ਜ਼ਿਕਰ ਕਰਦੇ ਆ ਕਿ ਪੱਚੀ ਕੁ ਪਰਸੈਂਟ ਬੰਦੇ ਉਹਦੇ ਚੋਂ ਇਮਾਨਦਾਰ ਹੈਗੇ ਆ, ਪਰ ਮੈਂ ਜਿੰਨੇ ਕੁ ਕੀ ਆ ਸਮਝਦਾ ਪੱਚੀ ਵੀ ਨਹੀਂ, ਮੇਰੇ ਖਿਆਲ 'ਚ ਪੰਜ ਕੁ ਪਰਸੈਂਟ ਵੀ ਨਿਕਲਿਆ ਉਹਨਾਂ ਬਹੁਤ ਵੱਡੀ ਗੱਲ ਆ। ਇਸ ਲੌਬੀ ਦੇ ਵਿੱਚੋਂ ਗੱਲ ਕੀਤੀ ਆ ਬਾਈ ਨੇ, ਆਈਏਐਸ ਅਫਸਰਾਂ ਦੀ ਗੱਲ ਕੀਤੀ ਆ। ਹੁਣ ਰੌਲਾ ਕੀ ਆ, ਇਹ ਕੀ ਆ, ਕਹਿੰਦਾ ਰੱਬ ਨੇ, ਆਪਾਂ ਕਹਿੰਦੇ ਨੇ ਪਰ ਰੱਬ ਜੇ ਨਹੀਂ ਵੀ ਕੋਈ ਮੰਨਦਾ ਤਾਂ ਰੱਬ ਤੋਂ ਘੱਟ ਵੀ ਕੋਈ ਨਹੀਂ। ਹੁਣ ਰੱਬ ਕਿਹਨੂੰ ਕਿਹਾ ਜਾਂਦਾ? ਹੁਣ ਹਿੰਦੂਇਜ਼ਮ ਕਿਹਾ ਜਾਂਦਾ ਬ੍ਰਹਮਾ ਵਿਸ਼ਨੂੰ ਮਹੇਸ਼। ਇੱਕ ਬ੍ਰਹਮਾ ਬਣਾਉਣ ਵਾਲਾ, ਠੀਕ ਹੈ, ਵਿਸ਼ਨੂੰ ਨੂੰ ਚਲਾਉਣ ਵਾਲਾ, ਤੇ ਸ਼ਿਵਜੀ ਮਹੇਸ਼ ਜੀ ਨੂੰ ਕਹਿ ਦਿੰਦੇ ਆ ਉਹ ਡਿਸਟਰੋਇਰ ਆ, ਉਹ ਖਤਮ ਤਬਾਹ ਕਰਨ ਵਾਲਾ। ਸਾਡੇ ਪੰਜਾਬ ਨੂੰ ਚਲਾਉਣ ਵਾਸਤੇ ਕਾਨੂੰਨ ਵੀ ਇਹ ਬਣਾਉਂਦੇ ਆ, ਚਲਾਉਂਦੇ ਵੀ ਇਹ ਆ, ਤੇ ਉਹਨਾਂ ਨੂੰ ਤਬਾਹ ਵੀ ਇਹਨਾਂ ਨੇ ਕੀਤਾ, ਇਹ ਦੱਲਿਆਂ ਨੇ ਕੀਤਾ ਜਿਹੜੇ ਚੰਡੀਗੜ੍ਹ ਬੈਠੇ ਆ ਓਏ। ਤੇ ਇਹਨਾਂ ਦੇ ਥੱਲੇ ਜਿਹੜੇ ਤੁਹਾਨੂੰ ਮੈਂ ਦੱਸਿਆ ਜਿਹੜੇ ਪਿੰਡਾਂ ਦੇ ਵਿੱਚੋਂ ਕੁਝ ਜਾਂਦੇ ਆ, ਜਿਹੜੇ ਵਿੱਚੋਂ ਕਮਿਸ਼ਨ ਖਾਂਦੇ ਆ, ਦੱਲੇ ਤਾਂ ਥਾਣਿਆਂ 'ਚ ਵੀ ਜਾਂਦੇ ਆ ਸਾਡੇ, ਉਹ ਛੋਟੇ ਹੁੰਦੇ ਆ, ਠੀਕ ਹੈ ਨਾ। ਮੈਂ ਘੜੰਮ ਚੌਧਰੀ ਕਹਿ ਦਿੰਨਾ, ਇਹ ਘੜੰਮ ਚੌਧਰੀਆਂ ਦੇ ਉਤਲੀ ਕੀ ਆ ਸ਼੍ਰੇਣੀ ਆ ਜਾਂਦੀ ਆ, ਇਹਨੂੰ ਕੀ ਆ ਦੱਲੇ ਕਿਹਾ ਜਾਂਦਾ, ਜਿਹੜੇ ਕੀ ਆ ਤੁਹਾਡੇ ਨਾਲ ਪਿੰਡਾਂ 'ਚੋਂ ਵੀ ਤੁਹਾਡੀਆਂ ਬਾਹਾਂ ਫੜ ਫੜ ਕੇ ਲਿਜਾਂਦੇ ਆ ਤੇ ਉੱਥੇ ਵਢਾਂਗਾ ਕਰਾਉਂਦੇ ਆ, ਵਢਾ ਕੇ ਲਿਆਉਂਦੇ ਆ।
ਤੇ ਬਦਲੀਆਂ ਦੇ ਵਾਸਤੇ ਲਾ ਲਓ ਜਾਂ ਹੋਰ ਕਿਸੇ ਕੰਮ ਧੰਦੇ ਵਾਸਤੇ ਜਾਣਾ, ਹਰ ਕੰਮ ਵਾਸਤੇ ਜਾਣਾ ਕਿੱਥੇ ਪੈਂਦਾ? ਇਹਨਾਂ ਦੇ ਗੜ੍ਹ 'ਚ ਜਾਣਾ ਪੈਂਦਾ। ਕਿੱਥੇ? ਚੰਡੀਗੜ੍ਹ ਜਾਣਾ ਪੈਂਦਾ। ਬਾਈ ਨੇ ਕੀ ਆ ਇਹੀ ਗੱਲ ਕੀਤੀ ਆ। ਤੇ ਮੈਂ ਇੱਕੋ ਗੱਲ ਕਰਦਾ ਕਿ ਜਿਹੜੇ ਤਿਉਹਾਰ ਆਉਂਦੇ ਆ ਨਾ, ਦੀਵਾਲੀ ਦਬੂਲੀ ਤੇ ਕਦੇ ਤੁਸੀਂ ਨਾ, ਮੈਂ ਕਹਿਣਾ ਵੀ ਤਿੰਨ ਦਿਨ ਕਦੇ ਚੰਡੀਗੜ੍ਹ ਦੇ ਕਿਸੇ ਰੋਡ ਤੇ ਖੜ ਕੇ ਚੈੱਕ ਕਰਕੇ ਦੇਖੋ, ਗੱਡੀਆਂ ਲੱਦੀਆਂ ਜਾਂਦੀਆਂ ਗਿਫਟਾਂ ਦੇ ਨਾਲ। ਇੱਕ ਆਈਏਐਸ ਅਫਸਰ ਨੂੰ, ਇੱਕ ਡੀਸੀ ਲੈਵਲ ਦੇ ਨੂੰ ਤਾਂ ਜ਼ਿਲ੍ਹੇ ਦੇ ਵਿੱਚ ਲਾ ਲਓ ਕਰੋੜਾਂ ਦੇ ਗਿਫਟ ਇਕੱਠੇ ਹੁੰਦੇ ਆ। ਤੇ ਜਿਹੜੇ ਚੰਡੀਗੜ੍ਹ ਬੈਠੇ ਆ, ਮੇਰੇ ਖਿਆਲ 'ਚ ਜਿੰਨੀ ਤਨਖਾਹ ਸਾਰੀ ਉਮਰ 'ਚ ਕਮਾਉਣੀ ਆ, ਇੱਕ ਦਿਨ 'ਚ ਦੀਵਾਲੀ ਤੇ ਗਿਫਟ ਆ ਜਾਂਦੇ ਆ ਉਹਨਾਂ ਨੂੰ। ਇਹਨੇ ਜੋ ਕੋਈ ਵੀ ਬਲਦੇਵ ਸਰਾਂ ਜੀ ਵਰਗਾ ਜਿਵੇਂ ਚੇਅਰਮੈਨ ਬਿਜਲੀ ਬੋਰਡ ਦਾ ਗੇਟ ਤੇ ਲਿਖ ਕੇ ਲਾਤਾ ਸੀ ਵੀ ਕੋਈ ਗਿਫਟ ਦੇਣ ਨਾ ਮੇਰੇ ਘਰ 'ਚ ਵੜ ਜਿਓ, ਉਹਨਾਂ ਨੇ ਲਿਖ ਕੇ ਲਾਇਆ ਸੀ। ਉਹੇ ਜਿਹਾ ਅਫਸਰ ਮੇਰੇ ਤਾਂ ਖਿਆਲ ਨਹੀਂ ਕੋਈ ਹੋਰ ਕਦੇ ਸੁਣਿਆ ਹੋਊਗਾ। ਉਹ ਇਕੱਲੇ ਮੈਂ ਕਿ ਬਲਦੇਵ ਸਿੰਘ ਸਰਾਂ ਵਰਗੇ ਹੋਏ ਨੇ। ਚੰਦ ਕੁ ਅਫਸਰ ਹੈਗੇ ਆ ਜਿਨ੍ਹਾਂ ਦੀ ਕੀ ਆ ਅੱਜ ਵੀ ਇਮਾਨਦਾਰੀ ਹੈਗੀ ਆ, ਤੇ ਕੁਝ ਜਿਹੜਾ ਬਚਿਆ ਪੰਜਾਬ 'ਚ ਉਹਨਾਂ ਦੇ ਸਿਰ ਤੇ ਹੀ ਬਚਿਆ ਪਿਆ। ਇਸੇ ਕਰਕੇ ਮੈਂ ਸਾਰਿਆਂ ਨੂੰ ਕਹਿਣਾ, ਹੁਣ ਸਾਡੇ ਸੇਵਕ ਕਹਾਉਂਦੇ ਆ ਸਾਡੇ ਲੀਡਰ, ਤੇ ਨੌਕਰ ਕਹਾਉਂਦੇ ਆ ਕਿਹੜੇ? ਆਹੀ ਆਈਏਐਸ ਕਲਾਸ ਹੀ ਆਪਦੇ ਆਪ ਨੂੰ ਨੌਕਰ ਕਹਾਉਂਦੀ ਆ। ਵੈਸੇ ਕੀ ਆ, ਪਬਲਿਕ ਸਰਵੈਂਟ ਆ ਸੀ, ਪਰ ਨੌਕਰ ਤੇ ਸੇਵਕ ਸਾਡੇ ਲੜੇ ਮੈਂ ਕਿ ਰਲੇ ਵੇ ਆ। ਹੁਣ ਸੇਵਕ ਸਾਡੇ ਜਿਹੜੇ ਹੈਗੇ ਆ ਤੇ ਨੌਕਰ ਨੇ, ਨੌਕਰਾਂ ਨੂੰ ਮੈਂ ਕੀ ਆ ਚੂਹੇ ਦੀ ਕੈਟਾਗਰੀ 'ਚ ਰੱਖਦਾ। ਇਹ ਚੂਹੇ ਨੇ ਜਿਹੜੇ ਚੂਹੇ ਸਭ ਤੋਂ ਵੱਧ ਫਸਲਾਂ ਦਾ ਨੁਕਸਾਨ ਕਰਦੇ ਆ। ਤੇ ਜਿਹੜੇ ਇਹ ਇਹ ਅਸੀਂ ਬਿੱਲੇ ਪਾਲਦੇ ਆ, ਜਿਹੜੇ ਦੁੱਧ ਦੀ ਕੀ ਆ, ਅਸੀਂ ਬਿੱਲੇ ਨੂੰ ਰੱਖ ਕੇ ਦੁੱਧ ਤੋਂ ਮਲਾਈ ਭਾਲਦੇ ਆ, ਪੰਜਾਬ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਆ। ਜਿਹੜੇ ਬਿੱਲੇ ਅਸੀਂ ਚੁਣ ਲੈਨੇ ਨਾ ਪੰਜ ਸਾਲ ਵਾਸਤੇ ਸਰਕਾਰਾਂ, ਇਹ ਫਿਰ ਕਿਹੜੇ ਹੁੰਦੇ ਆ ਬਿੱਲੇ? ਇਹ ਚੂਹਿਆਂ ਨਾਲ ਰਲ ਜਾਂਦੇ ਆ। ਤੇ ਚੂਹਿਆਂ ਨਾਲ ਰਲ ਕੇ ਫਿਰ ਹੱਟ ਦਾ ਕੀ ਬਣਨਾ ਬਾਣੀਏ ਦੇ ਵਿਚਾਰੇ ਦਾ? ਤਾਂ ਹੱਟ ਤਾਂ ਕੀ ਆ ਫਿਰ ਜੇ ਚੂਹਾ ਤੇ ਬਿੱਲਾ ਰਲ ਗਏ? ਅਸੀਂ ਤਾਂ ਹੀ ਕਹਿੰਦਾ ਸਾਡੀ ਕੁੱਤੀ ਚੋਰਾਂ ਨਾਲ ਰਲੀ ਵੀ ਆ। ਸੇਵਕ ਤੇ ਨੌਕਰ ਆਪਸ ਵਿੱਚ ਕੀ ਆ, ਘਿਓ ਖਿਚੜੀ ਨੇ। ਤੇ ਜਿਹੜੇ ਘਿਓ ਖਿਚੜੀ ਹੋ ਗਏ, ਸਾਡੇ ਪੱਲੇ ਉਹਨਾਂ ਨੇ ਕੀ ਆਉਣ ਦੇਣਾ? ਮਲਾਈ ਬਿੱਲੇ ਨਹੀਂ ਆਉਣ ਦਿੰਦੇ, ਚੂਹੇ ਨੇ ਥੱਲੇ ਕੁਝ ਨਹੀਂ ਛੱਡਣਾ। ਇਹ ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ। ਜਿੱਦੇ ਪੰਜਾਬ ਦੀ ਬਰਬਾਦੀ ਦਾ ਇਤਿਹਾਸ ਲਿਖਿਆ ਜਾਣਾ ਨਾ ਕਟਹਿਰੇ ਦੇ ਵਿੱਚ, ਮੈਂ ਕਹਿੰਦਾ ਸਾਰੇ ਜਿੰਨੀ ਕੀ ਆ ਇਹ ਆਈਏਐਸ ਲੌਬੀ ਆ, ਆਈਏਐਸ ਕਿਹੜੀ, ਇੰਡੀਅਨ ਅਵਤਾਰ ਸਰਵਿਸ, ਜਿਵੇਂ ਬਾਈ ਨੇ ਕਿਹਾ, ਇਹਨਾਂ ਨੂੰ ਰੱਬ ਦਾ ਦਰਜਾ ਦਿੱਤਾ ਬਾਈ ਚਰਨਜੀਤ ਭੁੱਲਰ ਨੇ, ਠੀਕ ਹੈ। ਤੇ ਇਸੇ ਕਰਕੇ ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਇਸ ਗੱਲਾਂ ਦੇ ਉੱਤੇ ਜੇ ਤੁਹਾਡੇ ਨਾਲ ਸਹਿਮਤੀ ਹੈਗੀ ਆ ਤਾਂ ਇਹਨਾਂ ਲੋਕਾਂ ਦੇ ਮਗਰ ਪੈਣਾ ਪੈਣਾ। ਹੁਣ ਪਿੱਛੇ ਜੇ ਅਮਰੂਦਾਂ ਵਾਲਾ ਘਪਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਕਿ ਏਕੜ ਦੇ ਵਿੱਚ ਕਿੰਨੇ ਕਰੋੜ ਦੇ ਅਮਰੂਦਾਂ ਦੇ ਬੂਟੇ ਹੀ ਲੱਗ ਜਾਂਦੇ ਆ। ਕਿਹੜਾ ਘਪਲਾ, ਕਿਹੜਾ ਮਾਕੇ ਫਾਈਲ ਆ, ਕਿਹੜਾ ਮਾਕੇ ਹੈਗਾ ਜਿਹੜਾ ਇਹਨਾਂ ਦੇ ਸਾਈਨਾਂ ਤੋਂ ਬਿਨਾਂ ਹੁੰਦਾ ਸੀ? ਬਾਦਲਾਂ ਨੂੰ ਕੋਸਦੇ ਆ, ਕੈਪਟਨਾਂ ਨੂੰ ਕੋਸਦੇ ਆ, ਸਭ ਨੇ ਲੁੱਟਿਆ ਪੰਜਾਬ ਨੂੰ, ਰੱਜ ਕੇ ਲੁੱਟਿਆ। ਪਰ ਮੈਨੂੰ ਐਂ ਦੱਸੋ, ਮੇਰੇ ਨਾਲ ਕਈ ਵਾਰੀ ਸਾਡੇ ਕੀ ਆ ਹੇਠਲੇ ਬਾਊ ਵੀ ਗੁੱਸੇ ਹੋ ਜਾਂਦੇ ਆ ਮਿਨਿਸਟਰੀਅਲ ਸਟਾਫ ਵਾਲੇ, ਕਿਹੜਾ ਘਪਲਾ ਜਿਹੜਾ ਕੀ ਆ ਬਾਊ ਦੇ ਸਾਈਨ ਤੋਂ ਬਿਨਾਂ ਹੋ ਜਾਂਦਾ? ਤੇ ਜੇ ਇਕੱਲੀ ਇਹ ਲੌਬੀ ਆ ਜਿਹੜੀ ਤਾਂ ਆਈਏਐਸ ਲੌਬੀ ਆ, ਇਹ ਲੌਬੀ ਤੋਂ ਬਿਨਾਂ ਪੱਤਾ ਨਹੀਂ ਹੱਲ ਸਕਦਾ। ਜੇ ਪੰਜਾਬ ਦੇ ਜਿੰਨੇ ਸੌਦੇ ਹੋਏ ਆ ਇਹਨਾਂ ਦੇ ਰਾਹੀਂ ਹੋਏ ਆ। ਇਹ ਤਾਂ ਵਿਚਾਲੇ ਕੀ ਆ ਵਿਚੋਲੇ ਰਹੇ ਆ, ਇਹ ਦੱਲੇ ਰਹੇ ਆ, ਇਹ ਸੌਦੇ ਕਰਾਉਂਦੇ ਰਹੇ ਆ।
ਇਸੇ ਕਰਕੇ ਮੈਂ ਕਹਿਣਾ, ਥੋੜੀ ਜਿਹੀ ਐਗਜ਼ਾਮਪਲ ਦਿੰਦਾ ਕਿ ਪਿੱਛੇ ਜੇ ਵਾਹ ਪਿਆ, ਮੈਂ ਮੈਂ ਕਿਹਾ ਹੈਗਾ ਮਗਸਿਪਾ ਹੈਗੀ ਆ, ਮਹਾਤਮਾ ਗਾਂਧੀ ਟ੍ਰੇਨਿੰਗ ਇੰਸਟੀਚਿਊਟ ਆ ਛੱਬੀ ਸੈਕਟਰ ਦੇ ਵਿੱਚ, ਉੱਥੇ ਸਾਡੀ ਟ੍ਰੇਨਿੰਗ ਲੱਗੀ ਸੀ ਜਦੋਂ ਜੌਬ ਦੇ ਉੱਤੇ ਮੈਂ ਕਿ ਅਸੀਂ ਭਰਤੀ ਹੋਏ ਸੀ। ਤਾਂ ਉੱਥੇ ਕੀ ਆ, ਇੱਕ ਵਕੀਲ ਸਾਹਿਬ ਸਾਡੀ ਹਫਤਾ ਟ੍ਰੇਨਿੰਗ ਕਰਦੇ ਰਹੇ ਵੀ ਜੇ ਘਪਲਾ ਕਰਦੇ ਹੋ ਤਾਂ ਤੁਹਾਡੇ ਤੇ ਆਹ ਚਾਰਜੇਸ ਲੱਗਣਗੇ, ਆਹ ਕੁਝ ਹੋਊ, ਆਹ ਕੁਝ ਹੋਊ, ਡਰਾਉਂਦੇ ਰਹੇ ਹਫਤਾ। ਤੇ ਅਖੀਰਲੇ ਦਿਨ ਉਹਨਾਂ ਨੇ ਮਗਰਲੇ ਪੰਜ ਮਿੰਟਾਂ 'ਚ ਕੀ ਗੱਲ ਕਹੀ? ਕਹਿੰਦੇ ਜਿੱਡਾ ਮਰਜ਼ੀ ਘਪਲਾ ਕਰ ਲਿਓ, ਕਹਿੰਦੇ ਮੇਰੇ ਕੋਲ ਆ ਜਿਓ, ਹਾਈ ਕੋਰਟ 'ਚ ਪ੍ਰੈਕਟਿਸ ਕਰਦੇ ਅੱਜ ਕੱਲ, ਕਹਿੰਦੇ ਮੇਰੇ ਕੋਲੇ ਆ ਜਿਓ, ਕਹਿੰਦੇ ਕਿ ਇਹ ਚੁਟਕੀਆਂ ਦੇ ਵਿੱਚ ਬਰੀ ਹੋ ਜੂ, ਤੁਹਾਨੂੰ ਫੁੱਲ ਦੀ ਨਹੀਂ ਲੱਗਣ ਦਿੰਦਾ। ਹੁਣ ਮਸਲਾ ਕੀ ਆ? ਸਾਰੇ ਘਪਲੇਬਾਜ਼ ਲਾ ਲਓ, ਜਿਹੜੇ ਕਰਪਟ ਲੋਕ ਨੇ, ਇਹ ਸਾਰੇ ਫਿਰ ਜਾਂਦੇ ਕਿੱਥੇ ਆ? ਇਹ ਗੜ੍ਹ 'ਚ ਹੀ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਉਹ ਦਲਾਲਗੜ੍ਹ ਕੋਲੇ, ਦਲਾਲਾਂ ਕੋਲੇ ਜਾਂਦੇ ਆ। ਦਲਾਲ ਸਾਡੇ ਪਿੰਡਾਂ 'ਚੋਂ ਵੀ, ਸਾਡੇ ਏਰੀਏ 'ਚੋਂ ਵੀ ਬਹੁਤ ਲੋਕ ਉੱਥੇ ਬੈਠੇ ਆ, ਤਕੜੀਆਂ ਕੋਠੀਆਂ ਨੇ ਉਹਨਾਂ ਦੀਆਂ, ਇਹਨਾਂ ਦਾ ਪੈਸਾ ਵੀ ਸਾਂਭਦੇ ਆ। ਬੜੇ ਮਾਗੇ ਕੀ ਆ, ਦੱਲੇ ਥੱਲੇ ਵੀ ਹੈਗੇ ਆ, ਉਹ ਛੋਟੇ ਦੱਲੇ ਆ। ਜਿਹੜੇ ਪਿੰਡਾਂ 'ਚ ਫਿਰਦੇ ਹੁੰਦੇ ਆ ਉਹ ਦੱਲੇ ਨਹੀਂ ਹੁੰਦੇ, ਉਹ ਘੜੰਮ ਚੌਧਰੀ ਹੁੰਦੇ ਆ, ਉਹ ਫੋਕੀ ਫੂੰ ਫੈਂਦੇ ਮਾਰੀ ਤੁਰੇ ਫਿਰਦੇ ਆ, ਪਰ ਦੱਲੇ ਵਿੱਚੋਂ ਕਮਿਸ਼ਨ ਲੈਂਦੇ ਆ। ਪੰਜਾਬ ਦੀ ਬਰਬਾਦੀ ਚੋਂ ਕਮਿਸ਼ਨ ਖਾਣ ਵਾਲੇ ਜੇ ਤੁਸੀਂ ਇਹਨਾਂ ਆਈਏਐਸ ਅਫਸਰਾਂ ਨੂੰ ਮੰਨਦੇ ਹੋ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਸਾਰੇ ਲੋਕਾਂ ਨੂੰ ਲਾਹਣਤਾਂ ਪਾਇਓ, ਰੱਜ ਕੇ ਪਾਇਓ, ਤੇ ਇਸ ਗੱਲਾਂ ਨਾਲ ਜੇ ਸਹਿਮਤ ਹੈਗੇ ਹੋ, ਕਿਉਂਕਿ ਸੂਰਜਮੁਖੀ ਦੇ ਜਿਹੜੇ ਫੁੱਲ ਨੇ ਨਾ, ਬਾਈ ਚਰਨਜੀਤ ਭੁੱਲਰ ਨੇ ਵੀ ਸੂਰਜਮੁਖੀ ਦੇ ਫੁੱਲ ਲਿਖਿਆ। ਕਿਵੇਂ? ਉਹ ਕਹਿੰਦੇ ਜਦੋਂ ਬਾਦਲਾਂ ਦੀ ਸਰਕਾਰ ਦੋ ਹਜ਼ਾਰ ਬਾਰਾਂ 'ਚ ਰਿਪੀਟ ਕਰ ਗਈ ਨਾ, ਆਉਣ ਦੇ ਚਾਂਸ ਹੈ ਨਹੀਂ ਸੀ ਸੱਤ ਤੋਂ ਬਾਅਦ, ਸਾਰੇ ਇਹੀ ਆਈਏਐਸ ਅਫਸਰ ਕਹਿੰਦੇ ਗੱਡੀਆਂ ਭਰ ਭਰ ਕੇ ਗਿਫਟਾਂ ਦੀਆਂ ਉੱਤੇ ਲਾ ਕੇ ਨਵੀਆਂ ਚਿੱਟਾਂ ਜਾਂ ਕਹਿੰਦੇ ਕੈਪਟਨ ਦੇ ਘਰੇ ਪਹੁੰਚ ਗਏ ਸੀ। ਦੁਪਹਿਰ ਤੱਕ ਜਦੋਂ ਕੀ ਆ ਗੱਡੀ ਘੁੰਮਣ ਲੱਗ ਗਈ ਤੇ ਸਰਕਾਰ ਬਾਦਲਾਂ ਦੀ ਬਣਨ ਲੱਗ ਗਈ, ਚਿੱਟਾਂ ਪੱਲਣੀਆਂ ਮੈਂ ਕਿਹਾ ਪੱਟਣੀਆਂ ਭੁੱਲ ਗਏ, ਉਹੀ ਗਿਫਟ ਲੈ ਕੇ ਬਾਦਲਾਂ ਦੇ ਦਰਵਾਜ਼ੇ ਤੇ ਵਗ ਗਏ। ਸੂਰਜਮੁਖੀ ਦੇ ਫੁੱਲ ਨੇ ਇਹ, ਸਕੇ ਕਿਸੇ ਦੇ ਨਹੀਂ, ਨਾ ਮੌਜੂਦਾ ਸਰਕਾਰ ਦੇ ਹੋਣ। ਇਹ ਸਕੇ ਕਿਹਦੇ ਆ? ਆਪਦੇ ਪਿਓ। ਇਹਨਾਂ ਦਾ ਪਿਓ ਕੌਣ ਆ? ਗਾਂਧੀ ਆ। ਇਹ ਗਾਂਧੀ ਦੇ ਸਕੇ ਨੇ, ਇਸ ਕਰਕੇ ਇਹਨੂੰ ਰੱਜ ਕੇ ਲਾਹਣਤਾਂ ਪਾਉਣੀਆਂ ਬਣਦੀਆਂ ਨੇ। ਤੇ ਮੈਂ ਪੰਜਾਬ ਦੀ ਬਰਬਾਦੀ ਦਾ ਅਸਲ ਜ਼ਿੰਮੇਵਾਰ ਇਸੇ ਜਮਾਤ ਨੂੰ ਕਹਿਣਾ, ਇਹੀ ਜਮਾਤ ਨੇ ਸਾਡੇ ਪੰਜਾਬ ਨੂੰ ਅਸਲ ਦੇ ਵਿੱਚ ਕੀ ਆ ਬਰਬਾਦ ਕੀਤਾ। ਤੇ ਜੇ ਤੁਸੀਂ ਇਹਨਾਂ ਨੂੰ ਜ਼ਿੰਮੇਵਾਰ ਮੰਨਦੇ ਹੋ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿਵੇਂ ਬਾਈ ਚਰਨਜੀਤ ਭੁੱਲਰ ਨਾ ਅਖੀਰ 'ਚ ਲਿਖਿਆ, ਜੇ ਪਬਲਿਕ ਹੈ, ਜੇ ਸਭ ਜਾਣਤੀ ਹੈ, ਜਿਹੜੇ ਜਾਣਦੇ ਹੋ ਉਹ ਸ਼ੇਅਰ ਕਰਿਓ, ਤੇ ਜਿਹੜੇ ਕੀ ਇਸ ਗੱਲ ਨਾਲ ਨਹੀਂ ਸਹਿਮਤ ਹੈਗੇ ਉਹ ਸ਼ੇਅਰ ਨਾ ਕਰਿਓ।